ਕਈ ਦਿਨਾਂ ਤੋਂ ਬਾਬਾ ਹਰਨਾਮ ਸਿੰਘ ਧੂਮਾ, ਜੋ ਦਮਦਮੀ ਟਕਸਾਲ ਦੇ ਮੁਖੀ ਨੇ, ਉਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਚਾਹੇ ਉਹ ਛੇ ਜੂਨ ਤੋਂ ਪਹਿਲਾਂ ਜਥੇਦਾਰ Gargaj ਦਾ ਵਿਰੋਧ ਕਰਨਾ ਹੋਵੇ ਜਾਂ ਉਸ ਤੋਂ ਇਲਾਵਾ ਉਹਨਾਂ ਦੇ ਲਗਾਤਾਰ ਆ ਰਹੇ ਬਿਆਨ ਹੋਣ ਤੇ ਇਸ ਤੋਂ ਇਲਾਵਾ Dhami ਨਾਲ ਚਾਹੇ ਉਹਨਾਂ ਦੀ ਮੁਲਾਕਾਤ ਹੋਵੇ। ਅੱਜ ਮੁੜ ਤੋਂ ਸੁਰਖੀਆਂ ਦੇ ਵਿੱਚ ਨੇ, ਕਿਉਂਕਿ ਸਵੇਰ ਤੋਂ ਖਬਰਾਂ ਸੀ ਕਿ ਉਹ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ, ਅਜਿਹੀਆਂ ਚਰਚਾਵਾਂ ਚੱਲ ਰਹੀਆਂ ਸੀ। ਤੇ ਦੂਜੇ ਪਾਸੇ ਹੁਣ ਇੱਕ ਹੋਰ ਬਿਆਨ ਉਹਨਾਂ ਦਾ ਹੈ ਜਿਸ ਨੇ ਤਰਥੱਲੀ ਮਚਾ ਦਿੱਤੀ ਹੈ। ਪੰਥਕ ਸਫਾਂ 'ਚ ਭੁਚਾਲ ਆ ਗਿਆ, ਕਿਉਂਕਿ ਬਾਬਾ ਹਰਨਾਮ ਸਿੰਘ ਧੂਮਾ ਨੇ sukhbir badal ਦੇ ਇੱਕ ਤਰ੍ਹਾਂ ਤੋਂ ਹੱਕ ਦੇ ਵਿੱਚ ਗੱਲ ਕੀਤੀ ਹੈ। ਉਹਨਾਂ ਨੇ ਇੱਕ ਸਮਾਗਮ ਦੌਰਾਨ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਕਾਲੀਆਂ ਦੇ ਕੁਝ ਅਜਿਹੇ ਬੰਦੇ ਨੇ ਜੋ ਚਾਹੁੰਦੇ ਨੇ ਕਿ ਮੈਂ ਬਾਦਲ ਖਿਲਾਫ ਬੋਲਾਂ, ਉਹ ਘਟੀਆ ਸ਼ਬਦਾਵਲੀ ਵਰਤਦੇ ਨੇ। ਉਹਨਾਂ ਨੇ ਕਿਹਾ ਕਿ ਮੇਰੇ ਭਾਵੇਂ ਬਾਦਲ ਨਾਲ ਮਤਭੇਦ ਨੇ, ਨਾਰਾਜ਼ਗੀਆਂ ਨੇ, ਪਰ ਮੈਂ ਕਦੇ ਵੀ ਉਸ ਦੇ ਖਿਲਾਫ ਨਹੀਂ ਬੋਲ ਸਕਦਾ। ਜੋ ਲੋਕ ਚਾਹੁੰਦੇ ਨੇ ਕਿ ਮੈਂ ਬਾਦਲ ਖਿਲਾਫ ਬੋਲਾਂ ਤੇ ਅਜਿਹੀ ਘਟੀਆ ਸ਼ਬਦਾਵਲੀ ਵਰਤਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ। ਜੋ ਇਹ ਲੋਕ ਨੇ ਉਹ ਏਦਾਂ ਹੀ ਧੱਕੇ ਖਾਂਦੇ ਰਹਿਣਗੇ, ਇਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ ਤੇ ਮੈਂ ਸੁਖਬੀਰ ਨੂੰ ਕਦੇ ਗਾਲਾਂ ਨਹੀਂ ਕੱਢ ਸਕਦਾ, ਉਸਨੇ ਕਾਫੀ ਸਾਥ ਨਿਭਾਇਆ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ 'ਚ ਚਰਚਾਵਾਂ ਛਿੜੀਆਂ ਸੀ ਕਿ ਬਾਬਾ ਹਰਨਾਮ ਸਿੰਘ ਧੂਮਾ ਤੇ sukhbir badal ਦੀ ਗੁਪਤ ਬੈਠਕ ਹੋਈ ਹੈ, ਲੇਕਿਨ ਇਸ ਬੈਠਕ ਦੀਆਂ ਚਰਚਾਵਾਂ ਤੋਂ ਬਾਅਦ ਹਰਨਾਮ ਸਿੰਘ ਧੂਮਾ ਨੇ ਖੁਦ ਇੱਕ ਪੋਸਟ ਸਾਂਝੀ ਕਰਕੇ ਇਹ ਸਭ ਕਲੀਅਰ ਕੀਤਾ ਸੀ ਕਿ ਉਹਨਾਂ ਦੀ ਬੈਠਕ ਨਹੀਂ ਹੋਈ ਹੈ। ਲੇਕਿਨ ਹੁਣ ਜੋ ਸੰਕੇਤ ਮਿਲ ਰਹੇ ਨੇ, ਜਿੱਦਾਂ sukhbir singh badal ਦੇ ਹੱਕ ਦੇ ਵਿੱਚ ਉਹ ਭੁਗਤਦੇ ਨਜ਼ਰ ਆ ਰਹੇ ਨੇ, ਇਸ ਨੇ ਨਵੀਂ ਚਰਚਾਵਾਂ ਨੂੰ ਜੋ ਹੈ ਛੇੜ ਦਿੱਤਾ ਹੈ। ਇੱਧਰ ਇਹ ਵੀ ਜ਼ਿਕਰ ਕਰਦੀ ਹੈ ਕਿ ਜੋ harnam singh khalsa ਨੇ ਕਿ ਉਹ ਸਿਆਸਤ 'ਚ ਐਂਟਰੀ ਕਰਨਾ ਚਾਹੁੰਦੇ ਨੇ, ਇਹ ਵੀ ਗੱਲਾਂ ਲਗਾਤਾਰ ਚਰਚਾ ਦੇ ਵਿੱਚ ਨੇ। ਇਹ ਸਵਾਲ ਇਸ ਕਰਕੇ ਉੱਠਿਆ ਕਿਉਂਕਿ harnam singh khalsa ਦਾ ਦੋ ਹਜ਼ਾਰ ਸਤਾਈ ਨੂੰ ਲੈ ਕੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਕਿ ਸਤਾਈ ਤੱਕ ਸਭਨਾਂ ਨਾਲ ਡੂੰਘੀ ਵਿਚਾਰ ਚਰਚਾ ਹੋਵੇਗੀ, ਠੋਸ ਰੂਪਰੇਖਾ ਤਿਆਰ ਕੀਤੀ ਜਾਵੇਗੀ, ਇਹ ਉਹਨਾਂ ਦਾ ਬਿਆਨ ਸੀਗਾ ਤੇ ਰੂਪਰੇਖਾ ਤੋਂ ਸੰਗਤ ਨੂੰ ਜਾਣੂ ਕਰਵਾਇਆ ਜਾਏਗਾ। ਅਜਿਹੀ ਸਰਕਾਰ ਚਾਹੁੰਦੇ ਹਾਂ ਜੋ ਸਾਰੇ ਭਾਈਚਾਰਿਆਂ ਨੂੰ ਅੱਗੇ ਲੈ ਕੇ ਚੱਲੇਗੀ। ਤਾਂ ਇਹ ਉਹ ਬਿਆਨ ਸੀ ਜਿਸ ਨੇ ਖਾਲਸਾ ਦੀ ਸਿਆਸਤ ਦੇ ਵਿੱਚ ਐਂਟਰੀ ਦੀ ਚਰਚਾਵਾਂ ਛੇੜ ਦਿੱਤੀਆਂ ਸੀ। ਤੇ ਹੁਣ sukhbir badal ਨੂੰ ਲੈ ਕੇ ਜੋ ਵੱਡਾ ਬਿਆਨ ਹੈ, ਤੁਸੀਂ ਇੱਕ ਵਾਰ ਉਹ ਖੁਦ ਵੀ ਸੁਣ ਲਓ।
ਮੈਂ ਨਾ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ, ਗੁੱਸਾ ਨਾ ਕਰਿਓ ਵਿੱਚੇ ਤੁਸੀਂ ਸਾਰੇ ਆਪਾਂ ਇੱਕ ਪਰਿਵਾਰ ਹੀ ਆ। ਅਕਾਲੀ ਦਲ ਵਿੱਚੋਂ ਨਾ ਕੁਝ ਬੰਦੇ ਇਹੋ ਜਿਹੇ ਗਿਰੇ ਹੋਏ ਆ, ਇੰਨੇ ਗਿਰੇ, ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ। ਉਹਨਾਂ ਦਾ ਜ਼ੋਰ ਲੱਗਾ ਕਿ ਮੈਂ ਸਰਦਾਰ sukhbir singh badal ਦੇ ਖਿਲਾਫ ਬੋਲਾਂ। ਮੇਰੇ ਮਤਭੇਦ ਆ ਉਹਦੇ ਨਾਲ, ਮੈਂ ਸੱਚ ਕਹਿਣਾ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਨਹੀਂ ਕਦੇ ਬੋਲ ਸਕਦਾ। ਮੈਂ ਉਸ ਰਸਤੇ ਨਹੀਂ ਤੁਰਨਾ। ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਮਹਾਂਪੁਰਖਾਂ ਦੀ ਯਾਦਗਾਰ ਵਿੱਚ। ਉਹ ਸੇਵਾ ਮੈਨੂੰ ਪੁੱਛੋ ਵੀ ਕਿਵੇਂ ਹੋਈ ਹੈ। ਮੈਂ ਉਸ ਰਸਤੇ ਨਹੀਂ ਤੁਰਦਾ। ਮਤਭੇਦ ਹੋਣਗੇ ਸਾਡੇ ਆਪਣੀ ਥਾਂ ਤੇ ਹੈ, ਨਾਰਾਜ਼ਗੀਆਂ ਸਾਡੀਆਂ ਆਪਣੀ ਥਾਂ ਤੇ ਹੈ, ਪਰ ਮੈਂ ਉਲਟ ਨਹੀਂ ਕਦੇ ਬੋਲਣਾ ਇਹਨਾਂ ਦੇ ਲੋਕਾਂ ਦੇ ਆਖੇ। ਔਰ ਇਹ ਲੋਕ ਕਿੰਨੀ ਘਟੀਆ ਸ਼ਬਦਾਵਲੀ ਵਰਤ ਰਹੇ ਆ, ਸ਼ਰਮ ਨਹੀਂ ਇਹਨਾਂ ਨੂੰ ਆਉਂਦੀ। ਔਰ ਇਹ ਗੱਲ ਮੇਰੀ ਅੱਜ ਦੀ ਕਈ ਯਾਦ ਰੱਖਣ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ, ਇਹ ਇਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ। ਸੋ ਸਾਧ ਸੰਗਤ ਜੀ, ਸਾਡਾ ਧਰਮ ਨਹੀਂ ਹੈ, ਸਾਡੀ ਬਹੁਤ ਔਖੇ ਸਮੇਂ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ ਸੀ ਮਹਾਂਪੁਰਖਾਂ। ਮੈਂ ਮੇਰਾ ਨਾ ਹਿਰਦਾ, ਹਿਰਦੇ ਦੇ ਵਿੱਚੋਂ ਮੈਂ ਗੱਲ ਕਰਦਾ, ਮੇਰੇ ਕੋਲ ਕੋਈ ਸ਼ਬਦ ਨਹੀਂ। ਮੈਂ ਬਹੁਤ ਔਖਾ ਟਾਈਮ ਹੰਢਾਇਆ ਸੰਤਾਂ ਦੀ ਯਾਦਗਾਰ ਬਣਾਉਣ ਵੇਲੇ, ਕਿੱਡੇ ਵੱਡੇ ਮੁਸੀਬਤ ਦੇ ਦਿਨ ਸੀ, ਉਹ ਸਾਡੇ ਨਾਲ ਡਟ ਕੇ ਖੜਾ ਹੋਇਆ ਸੀ। ਮੈਂ ਕਿੱਦਾਂ ਉਹਦੇ ਖਿਲਾਫ ਬੋਲੂੰਗਾ ਜੀ? ਮੈਂ ਕਦੇ ਨਹੀਂ ਉਹਦੇ ਖਿਲਾਫ ਕੋਈ ਸ਼ਬਦ ਬੋਲ ਸਕਦਾ। ਇਸ ਕਰਕੇ ਮਤਭੇਦ ਰਹਿਣੇ ਆ, ਉਹ ਰਹਿਣਗੇ, ਪਰ ਇਹ ਨਹੀਂ ਫਰਜ਼ ਕਿ ਮੈਂ ਉਹਦੇ ਖਿਲਾਫ ਮਾੜੇ ਸ਼ਬਦ ਬੋਲਾਂ, ਉਹਨੂੰ ਗਾਲਾਂ ਕੱਢਾਂ, ਇਹ ਕਦੇ ਨਹੀਂ ਹੋ ਸਕਦਾ। ਇਹ ਜਿਹੜੇ ਬਕਵਾਸ ਕਰਦੇ ਆ ਨਾ, ਇਹਨਾਂ ਲੋਕਾਂ ਦੇ ਪੱਲੇ ਕੱਖ ਨਹੀਂ ਰਹਿਣਾ। ਇਸ ਕਰਕੇ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ, ਇਹ ਗੁਰੂ ਦੇ ਭੈ 'ਚ ਨਹੀਂ ਹਨ। ਇਹ ਇੱਕ ਖੁਸ਼ਾਮਦ ਕਰਦੇ ਆ। ਖੁਸ਼ਾਮਦੀ ਬੰਦਾ, ਨਿੰਦਕ ਬੰਦਾ ਕਦੇ ਅੱਜ ਤੱਕ ਉੱਚੇ ਰੁਤਬੇ ਤੇ ਗਿਆ? ਖੁਸ਼ਾਮਦ ਝੂਠਾ ਨੰਦ ਨੇ ਕੀਤੀ ਸੀ ਵਜੀਦੇ ਦੇ ਅੱਗੇ। ਸਭ ਤੋਂ ਪਹਿਲਾਂ ਝੂਠਾ ਨੰਦ ਹੀ ਮਾਰਿਆ ਗਿਆ ਸੀ, ਸਾਹਿਬਜ਼ਾਦਿਆਂ ਦਾ ਕਾਤਲ। ਇਸ ਕਰਕੇ ਇਹੋ ਜਿਹੀਆਂ ਖੁਸ਼ਾਮਦਾਂ ਨਹੀਂ, ਰੱਬ ਦੰਦਾ ਰਾਜ ਭਾਗ ਜਿਹਨੂੰ ਦੰਦਾ, ਸੰਗਤ ਕਿਰਪਾ ਕਰਦੀ ਹੈ, ਉੱਚੀਆਂ ਪਦਵੀਆਂ ਵੀ ਉਹਨਾਂ ਨੂੰ ਮਿਲਦੀਆਂ। ਝੂਠੀ ਖੁਸ਼ਾਮਦ ਲੀਡਰਾਂ ਦੀ ਕਰਨ ਨਾਲ ਕੁਝ ਨਹੀਂ ਮਿਲਦਾ। ਉਹਨਾਂ ਨੂੰ ਸਿੱਧੇ ਰਸਤੇ ਪਾਓ, ਉਹਨਾਂ ਦੇ ਮੂੰਹ ਤੇ ਕਹੋ ਵੀ ਆਪਾਂ ਇੱਥੇ ਇੱਥੇ ਗਲਤ ਹੈ, ਇਹਨੂੰ ਠੀਕ ਕਰੋ। ਇਹ ਸਾਡਾ ਉਹਨਾਂ ਦੇ ਪੱਖ ਵਿੱਚ ਖੜਨਾ ਹੈ। ਲੇਕਿਨ ਐਵੇਂ ਝੂਠੀ ਖੁਸ਼ਾਮਦ, ਝੂਠੀ ਪ੍ਰਸ਼ੰਸਾ, ਇਹ ਗੱਲਾਂ ਨਹੀਂ ਕਦੇ ਵੀ ਆਉਣੀਆਂ ਚਾਹੀਦੀਆਂ ਸਾਡੇ ਅੰਦਰ।